ਜਦੋਂ ਲੁੱਕ ਪੈਣ ਡਈ ਸੀ, ਕਹਿੰਦਾ ਆ ਜਾਓ, ਆ ਜਾਓ ਅਜਨਾਲੇ ਵਾਲਿਓ, ਆ ਜਾਓ। ਤੁਸੀਂ ਕਹਿੰਦਾ ਕਿਹੜਾ ਲੁੱਕ ਵੇਖੀ ਆ, ਅੱਜ ਲੁੱਕ ਪੈਣ ਡਈ ਆ। ਮੈਂ ਕਮਾਲ ਹੋ ਗਈ ਯਾਰ, ਮੰਤਰੀ ਦੇ ਹਾਲ। ਔਰ ਕਾਬਲ ਕਿੰਨਾ ਕਿ ਤੁਸੀਂ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਨੇ ਇਹਨੂੰ ਜਦੋਂ ਇਹ ਵਜ਼ੀਰ ਬਣਿਆ, ਇਹਦੇ ਕੋਲ ਕਿਹੜੇ ਕਿਹੜੇ ਮਹਿਕਮੇ ਸੀ? ਇੱਕ ਤਾਂ ਪੰਚਾਇਤੀ ਰਾਜ, ਇੱਕ ਐਨੀਮਲ ਹਸਬੈਂਡਰੀ, ਇੱਕ ਐਗਰੀਕਲਚਰ ਤੇ ਇੱਕ ਐਨ ਆਰ ਆਈ ਮਹਿਕਮਾ। ਜੇ ਐਡਾ ਕਾਬਲ ਸੀ, ਦੋ ਸਾਲ ਦੇ ਅੰਦਰ ਅੰਦਰ ਇਹਦੇ ਤਿੰਨ ਮਹਿਕਮੇ ਝੜ ਗਏ, ਇੱਕ ਐਨ ਆਰ ਆਈ ਵਜ਼ੀਰ ਰਹਿ ਗਿਆ ਜਿਹਦੀ ਫਾਈਲ ਹੀ ਕੋਈ ਨਹੀਂ ਆਉਂਦੀ। ਮਤਲਬ ਜਿਹਦੀ ਘੁੱਗੀ ਮਾਰਨ ਦੀ ਲੋੜ ਨਹੀਂ, ਦਫ਼ਤਰ 'ਚ ਬਹਿ ਕੇ ਮੱਖੀਆਂ ਹੀ ਮਾਰਦੇ ਆ, ਹੋਰ ਕੋਈ ਬਾਹਲਾ ਕੰਮ ਨਹੀਂ ਰਹਿ ਗਿਆ। ਜੇ ਕਾਬਲ ਹੁੰਦਾ, ਜੇ ਚੰਗਾ ਬੰਦਾ ਹੁੰਦਾ, ਜੇ ਇਹਦੇ ਪਲੇ ਪੱਲੇ ਕੋਈ ਗੁਣ ਹੁੰਦੇ ਤੇ ਕਿਤੇ ਮੁੱਖ ਮੰਤਰੀ।